ਯਾਦ ਕਰਾਇਆ ਹੈ ਕਿ ਜਦੋਂ ਤੁਹਾਨੂੰ sadhu sant ਦੇ ਦਰਸ਼ਨ ਹੋਣ, ਤੁਸੀਂ ਇਹ ਸਮਝਿਆ ਕਰੋ ਮੇਰੇ ਚੰਗੇ ਭਾਗ ਜਾਗੇ ਹੈ। ਬਿਰਥਾ ਨਾ ਸਾਧ ਮਿਲਾਪ, sadhu ਦਾ ਮਿਲਾਪ ਨਿਸਫਲ ਨਹੀਂ ਜਾਂਦਾ। ਬੜੀਆਂ ਭਾਰੀਆਂ ਸਾਖੀਆਂ ਨੇ। ਕਿਸੇ ਸ਼ਹਿਰ ਤੋਂ ਬਾਹਰ sadhu ਕੋਈ ਆ ਗਏ, ਆ ਉਤਰੇ, ਕਥਾ ਕਰਨ ਲੱਗ, ਸਾਰੇ ਸ਼ਹਿਰ ਦੇ ਲੋਕ ਜਾਇਆ ਕਰਨ। ਵਜ਼ੀਰ ਵੀ ਜਾਣ ਲੱਗੇ। ਵਜ਼ੀਰ ਰਾਜੇ ਨੂੰ ਕਹਿੰਦਾ, ਰਾਜਨ, ਇਹੋ ਜਿਹੇ sadhu ਆਏ ਨੇ, ਬਹੁਤ ਸੋਹਣੀ ਕਥਾ, ਲੋਕ ਰਸ ਮਾਣਦੇ ਆ। ਰਾਜਾ ਕਹਿੰਦਾ ਮੇਰੇ ਕੋਲ ਕਿੱਥੇ ਟਾਈਮ ਹੈ, ਸਾਰੀ ਜ਼ਿੰਮੇਵਾਰੀ। ਵਜ਼ੀਰਾਂ ਦੀ ਪ੍ਰੇਰਨਾ ਕਰਕੇ ਮੰਨ ਗਿਆ, ਚੰਗਾ ਚਲਾਂ। ਆਪਦੀ ਤਾਂ ਰੁਚੀ ਨਹੀਂ ਸੀ। ਜਿਸ ਵੇਲੇ ਲੈ ਗਏ ਰਾਜੇ ਨੂੰ, ਜਦ ਨੂੰ ਕਥਾ ਉੱਥੇ ਸਮਾਪਤ ਹੋ ਗਈ, ਸੰਗਤ ਮੁੜੀ ਆਵੇ, ਕਹਿੰਦੇ ਹੁਣ ਤਾਂ ਵਜ਼ੀਰ ਕਹਿੰਦੇ ਕੋਈ ਨਹੀਂ, ਦਰਸ਼ਨ ਕਰਿ ਆਵਾਂਗੇ। ਉਹ ਸੰਤ ਕੁਦਰਤੀ ਦੀਵਾਨ ਦੀ ਸਮਾਪਤੀ ਤੋਂ ਬਰਾਬਰ ਖੁੱਲ੍ਹਾ ਮੈਦਾਨ ਸੀ, ਖੂਹ ਸੀ ਕਿਸੇ ਦਾ, ਉੱਥੇ ਖੂਹ 'ਤੇ ਖੜ੍ਹੇ ਸੀ ਜਾ ਕੇ ਇਕਾਂਤ 'ਚ ਬੈਠ ਕਰਕੇ। ਜਦ ਨੂੰ ਵਜ਼ੀਰ ਕਹਿੰਦੇ ਚਲੋ ਜੀ ਸੰਤਾਂ ਨੂੰ ਮੱਥਾ ਟੇਕ ਕੇ ਮੁੜ ਆਉਂਦੇ ਹਾਂ, ਚੱਲੀਏ। ਰਾਜੇ ਨੂੰ ਵੀ ਲੈ ਗਏ। ਉੱਥੇ ਆ ਕੇ ਕਾਂ, ਪਾਣੀ ਦਾ ਕੁੰਡ ਸੀ ਖੂਹਾਂ ਦੇ ਨੇੜੇ ਹੁੰਦਾ, ਉਹ ਚੁੰਝ ਭਿਉਂ ਲਵੇ, ਉਹਦਾ ਤਿੱਖ ਘਸਾਵੇ ਚੁੰਝ ਨੂੰ, ਜਾਂ ਕਾਂ ਘਸਾਉਂਦਾ ਹੁੰਦਾ। ਉਹ ਸੰਤਾਂ ਦੀ ਨਿਗਾਹ ਪੈ ਗਿਆ। ਹੁਣ ਸੰਤ ਹੁੰਦੇ ਆ ਬੇਪਰਵਾਹ, ਇਹੋ ਤਾਂ ਧਿਆਨ ਨਹੀਂ ਕੀਤਾ ਵੀ ਰਾਜਾ ਆ ਰਿਹਾ ਜਾਂ ਕੋਈ ਸੰਤ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਠ ਸੁਆਮੀ ਹੈਂ। ਉਹ ਸੰਤ ਉਧਰ ਦਾ ਰਾਜਾ ਮੱਥਾ ਟੇਕਦਾ, ਵਜ਼ੀਰ ਵੀ ਆ ਗਏ। ਸੰਤਾਂ ਦਾ ਧਿਆਨ ਕਾਂ ਵੱਲ। ਸੰਤਾਂ ਨੂੰ ਦੇਖ ਕੇ ਕਹਿੰਦੇ, ਉੱਚੇ ਕਾਚੇ ਪੁਨਾ ਸਵਾਰੇ ਬਹੁਰ ਡਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੇ ਸੋਈ ਬਾਤ ਮੈਂ ਜਾਣੀ। ਮੈਂ ਕੂਚਦਾ ਚੰਗੀ ਤਰ੍ਹਾਂ ਸਵਾਰਦਾ, ਫੇਰ ਪਾਣੀ ਲਾ ਲੈਂਦਾ ਚੁੰਝ ਨੂੰ, ਫੇਰ ਉਹਨੂੰ ਵੀ ਅਸੀਂ ਜਾਣ ਲਈ ਤੇਰੀ ਬਾਤ, ਤੂੰ ਚੁੰਝ ਨੂੰ ਤਿੱਖੀ ਕਰਦਾ, ਫਿਰ ਬੁਲਦਾਂ ਦੇ ਕੰਨੇ ਪੱਟੇਗਾ, ਪਸ਼ੂਆਂ ਦੇ ਜਾ ਕੇ ਮੱਚ ਨੂੰ ਠੁੱਕਾ ਮਾਰੇਗਾ, ਇਹ ਜਾਣਦੇ ਤੂੰ ਪਾਪ ਕਰਨਾ ਤੈਂ। ਜੋਈ ਬਾਤ ਤੂੰ ਕਰਨੀ ਚਾਹੇ ਸੋਈ ਬਾਤ ਮੈਂ ਜਾਣੀ। ਉੱਧਰ ਰਾਜਾ ਮੱਥਾ ਟੇਕ ਰਿਹਾ, ਇਹ ਸ਼ਬਦ ਰਾਜੇ ਨੂੰ ਬੜੇ ਚੰਗੇ ਲੱਗੇ। ਕਹਿੰਦਾ ਵੀ ਸੰਤਾਂ ਨੇ ਬੜਾ ਸੋਹਣਾ ਪੜ੍ਹਿਆ। ਉੱਚੇ ਕਾਚੇ ਪੁਨਾ ਸਵਾਰੇ ਬਹੁਰ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੇ ਸੋਈ ਬਾਤ ਮੈਂ ਜਾਣੀ।
ਰਾਜੇ ਨੇ ਚੇਤੀ ਕਰ ਮੱਥਾ ਟੇਕ ਕੇ ਮੁੜਿਆ, ਇਹ ਗੱਲ ਨਹੀਂ ਕੋਈ ਬਾਤ ਨਹੀਂ ਕੁਛ, ਬਸ ਇੰਨਾ ਹੀ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋਏ ਆਏ। ਜਦੋਂ ਸਾਧੂ ਦੇ ਦਰਸ਼ਨ ਮਿਲੇ, ਇਹ ਸਮਝੋ ਰਾਜੇ ਦੇ ਭਲੇ ਦਿਨ ਆ ਗਏ। ਕੁਦਰਤੀ ਸਾਧੂ ਤਾਂ ਚਲੇ ਗਏ, ਰਮਤਾ ਹੋ ਗਏ, ਉਹ ਜਿੰਨਾ ਚਿਰ ਰਹਿਣਾ ਸੀ। ਰਾਜੇ ਦੇ ਆ ਗਲ 'ਤੇ ਇੱਥੇ ਫੋੜਾ ਨਿਕਲਿਆ ਆ, ਕੁਦਰਤੀ ਉਠਾ ਉੱਠਿਆ। ਉਦੋਂ ਵੈਦ ਹੁੰਦੇ ਸੀ, ਜਰਾਹ ਵੀ ਉਹਨਾਂ ਨੂੰ ਕਹਿੰਦੇ ਸੀ। ਉਹ ਜ਼ਖਮ ਨੂੰ ਦੇਖਦੇ ਸੀ, ਜੋ ਪੱਕ ਜਾਵੇ ਫਿਰ ਚੀਰਾ ਦੇ ਕੇ ਉਹ ਜੋ ਵਿੱਚੋਂ ਪੀਕ ਜਿਹੀ ਕੱਢ ਦਿੰਦੇ ਸੀ, ਰਾਜਾ ਹੋ ਜਾਂਦਾ। ਜਦ ਉਹਦੇ ਫੋੜਾ ਨਿਕਲਿਆ ਰਾਜੇ ਦੇ, ਸਾਰੇ ਕਹਿਣ ਵੀ ਰਾਜੇ ਦੇ ਤਾਂ ਬੜਾ ਫੋੜਾ। ਠੀਕ। ਉਹਦੇ ਰਾਜ ਵੈਦ ਸੱਦਿਆ, ਵੈਦ ਨੇ ਦੇਖਿਆ, ਕਹਿੰਦਾ ਜੀ ਇਹ ਤਾਂ ਚੀਰਾ ਦੇਣਾ ਪਊਗਾ, ਹਲੇ ਪੱਕ ਲੈਣ ਦਿਓ। ਮਾੜਾ ਮੋਟਾ ਉਸਨੇ ਤੇਲ ਤੂਲ ਲਾਤਾ ਰਾਜੇ ਨੂੰ ਵੈਦ ਨੇ ਬਈ ਹਲੇ ਦਿਨ। ਉੱਧਰ ਰਾਜੇ ਦੇ ਭਰਾ ਨੂੰ ਪਤਾ ਲੱਗ ਗਿਆ ਬਈ ਜਰਾਹ ਨੇ ਮੇਰੇ ਰਾਜੇ ਭਰਾ ਦੇ ਨਾ ਇੱਥੇ ਗਰਦਨ 'ਚ ਉਸ ਉਸ ਤਰ੍ਹਾਂ ਨਾਲ ਵਿਆਹ ਕੱਢਣੀ। ਉਹ ਤਾਂ ਜਾ ਮਿਲਿਆ ਵੀ ਜੇ ਰਾਜਾ ਮਰ ਜੇ ਤਾਂ ਮੈਂ ਰਾਜ ਲਊਂਗਾ। ਜਰਾਹ ਨੂੰ ਕਹਿੰਦਾ ਚੱਕ ਕੀ ਲੈਣਾ ਬੋਲ, ਤਾਂ ਮੇਰੇ ਭਰਾ ਦਾ ਰਾਜ ਕਰਨਾ, ਥੋੜ੍ਹਾ ਜਿਹਾ ਉਸ ਤਰ੍ਹਾਂ ਗਾਹਾਂ ਲੰਘਾਣੀ, ਕੀ ਫਰਕ ਪੈਣ ਲੱਗਾ ਹੈਂ। ਜਦ ਰਾ ਸ਼ਾਗਰ ਸ਼ਾਹ ਰਗ ਟੁੱਟ ਚੀਰੀ ਜਾਵੇ ਫਿਰ ਜੋ ਮਰ ਜਾਂਦਾ। ਤੇ ਉਹ ਤਾਂ ਲਾਲਚ 'ਚ ਆ ਗਿਆ, ਕਹਿੰਦਾ ਤੈਨੂੰ ਵਜ਼ੀਰ ਬਣਾਊਂ, ਤੈਨੂੰ ਆਹ ਕਰੂੰ। ਉਹ ਤਾਂ ਭਾਈ ਬੜਾ ਖੁਸ਼। ਜਦੋਂ ਟਾਈਮ ਆਇਆ ਤੇ ਜਾ ਰਿਹਾ, ਜਾ ਕੇ ਪੱਥਰੀ ਵੀ ਨਾਲ ਹੀ ਲੈ ਗਿਆ ਉਸ ਤਰ੍ਹਾਂ ਨੂੰ ਤਿੱਖਾ ਕਰਨ ਵਾਲੀ, ਪਾਣੀ ਲਾ ਕੇ ਉਹਨੂੰ ਚੰਗੀ ਤਰ੍ਹਾਂ ਤਿੱਖੇ ਕਰਨ ਲੱਗ ਗਿਆ ਵੀ ਕਿਤੇ ਪਿੱਛੇ ਨਾ ਰਹਿ ਜੇ, ਵੀ ਗਾਹਾਂ ਮਰਜ਼ੀ ਲਾਈ ਗਾਹਾਂ ਕਰ ਦੇ। ਜਦ ਉਹਦੇ ਰਾਜੇ ਰਾਜੇ ਨੇ ਬੈਠ ਗਿਆ ਕੁਰਸੀ 'ਤੇ, ਰਾਜੇ ਨੇ ਕੱਪੜਾ ਮੂਹਰੇ ਰੱਖਿਆ ਅਤੇ ਉਹ ਲੱਗ ਗਿਆ ਤਿੱਖਾ ਕਰਨ ਉਸ ਤਰ੍ਹਾਂ ਨੂੰ। ਰਾਜੇ ਦੇ ਸੰਤਾਂ ਦਾ ਵਚਨ ਚੇਤੇ ਆ ਗਿਆ। ਰਾਜਾ ਰਾਜਾ ਕਹਿੰਦਾ, ਕੂਚੇ ਕਾਚੇ ਪੁਨਹ ਸਵਾਰੇ ਬਹੁਰ ਲਗਾਵੇ ਪਾਣੀ, ਜੋਈ ਬਾਤ ਤੂੰ ਕਰਨੀ ਚਾਹੇ ਸੋਈ ਬਾਤ ਮੈਂ ਜਾਣੀ। ਉਹਦੇ ਤੱਕ ਪੀਲਾ ਮੂੰਹ ਹੋ ਗਿਆ ਜਰਾਹ ਦਾ, ਬਖਸ਼ੇ ਜੀ ਬਖਸ਼ੋ, ਮੈਂ ਮਾਰਿਆ ਗਿਆ, ਮੇਰੀ ਮੈਨੂੰ ਬਖਸ਼ ਦਿਓ। ਇਹ ਕੀ ਹੋ ਗਿਆ, ਤੂੰ ਤਾਂ ਰਾਜ ਕਰ। ਨਾ ਨਾ ਬਸ ਮੈਂ ਤੁਹਾਨੂੰ ਸਭ ਕੁਝ ਪਤਾ ਲੱਗ ਗਿਆ, ਮੈਂ ਨਹੀਂ ਪਤਾ। ਰਾਜਾ ਹੈਰਾਨ ਵੀ ਤੂੰ ਤਾਂ ਮੈਨੂੰ ਰਾਜ ਕਰਨਾ, ਤੂੰ ਕਰ। ਨਾ ਜੀ ਨਾ, ਮੈਨੂੰ ਬਖਸ਼ ਲਓ। ਉਸ ਤਰ੍ਹਾਂ ਚੱਕ ਕੇ ਉਹ ਮਾਰਿਆ, ਨਾਲੇ ਚਰਨਾਂ 'ਤੇ ਡਿੱਗ ਪਿਆ ਦਾ। ਤੇ ਤੁਹਾਨੂੰ ਤਾਂ ਪਤਾ ਲੱਗ ਗਿਆ।
ਵੀ ਮੈਂ ਮੈਨੂੰ ਤੁਹਾਡੇ ਭਰਾ ਨੇ ਕਿਹਾ ਵੀ ਗਾਹਾਂ ਉਸ ਤਰ੍ਹਾਂ ਨਾ ਕਰ ਲਈ। ਰਾਜਾ ਹੈਰਾਨ, ਕਹਿੰਦਾ ਜੇ ਮੈਂ ਸੰਤਾਂ ਕੋਲੇ ਨਾ ਜਾਂਦਾ, ਆਹ ਪੰਕਤੀ ਤਾਂ ਮੈਨੂੰ ਕਿਹਨੇ ਸੁਣਾਉਣੀ ਸੀ, ਇਹਨੇ ਅੱਜ ਮੈਨੂੰ ਮਾਰ ਦੇਣਾ ਸੀ। ਹੂੰ ਉੱਚੇ ਕਾਚੇ ਪੁਨਾ ਸਵਾਰੇ ਬਹੁਰ ਲਗਾਵੇਂ ਪਾਣੀ, ਜੋਈ ਬਾਤ ਤੂੰ ਕਰਨੀ ਚਾਹੇ ਕੋਈ ਸੋਈ ਬਾਤ ਮੈਂ ਜਾਣੀ, ਮੈਂ ਜਾਣ ਲਿਓ। ਉਹ ਪਾਣੀ ਗਿੱਲੀ ਕਰਕੇ ਚੁੰਝ ਨੂੰ ਕਾਂ ਘਸਾਉਂਦਾ ਸੀ, ਇੰਨੇ ਨਾਲ ਹੀ ਇਹ ਸੰਤਾਂ ਦਾ ਜਿਹੜਾ ਬਚਨ ਸੀ ਸੁਤੇ ਸਦ ਜਦੋਂ ਦੇਖ ਕੇ ਆ ਉਹ ਬਚਨ ਕਹੇ, ਉਹਦੇ ਪੈਰਾਂ 'ਚੋਂ ਮਿੱਟੀ ਨਿਕਲ। ਜਿਸ ਵੇਲੇ ਪਤਾ ਲੱਗਿਆ, ਕਹਿੰਦਾ ਉਹ ਕਹਿੰਦਾ ਹਲੇ ਤਾਂ ਸੰਤਾਂ ਨੇ ਬਚਨ ਹੀ ਨਹੀਂ ਕੀਤੇ, ਹਲੇ ਤਾਂ ਸਿਰਫ ਮੱਥਾ ਹੀ ਟੇਕ ਕੇ ਆਇਆ, ਅੱਜ ਮੇਰੀ ਮੌਤ ਹੋ ਜਾਂਦੀ ਜੇ ਮੈਂ ਮੈਨੂੰ ਵਜ਼ੀਰ ਨਾਲ ਜਾਂਦੇ। ਆਹ ਪੰਕਤੀ ਕਿਹਨੇ ਮੈਨੂੰ ਮੈਨੂੰ ਔੜਨੀ ਸੀ, ਨਾਲੇ ਇਹ ਪੰਕਤੀ ਸੁਤੇ ਸਦ ਦੇਖ ਕੇ ਹੀ ਆ, ਕੋਈ ਕਿਸੇ ਗ੍ਰੰਥ ਦੀ ਤਾਂ ਨਹੀਂ ਹੈ। ਹੂੰ ਉਸ ਦਿਨ ਤੋਂ ਸੰਤ ਨੇ ਰਾਜੇ ਨੇ ਕਿਹਾ ਵੀ ਇਉਂ ਕਰੋ, ਮੇਰੀ ਰਾਜਧਾਨੀ 'ਚ ਜਿੰਨੇ ਕੋਈ ਸਾਧੂ ਆਉਣ ਉਹਨਾਂ ਦਾ ਸਤਿਕਾਰ ਕਰੋ ਤੇ ਹਰ ਵੇਲੇ ਇੱਥੇ ਕਥਾ ਦੇ ਪ੍ਰਵਾਹ ਚੱਲਦੇ ਰਹਿਣ, ਜਿਹੜੇ ਮੇਰੇ ਪਰਜਾ ਦੇ ਲੋਕ ਵੀ ਸੁੱਖ ਰਹਿਣ, ਆਨੰਦ ਮਾਣ। ਸਾਧੂ ਦਾ ਮੁਨਾਫ ਹੈ ਜਿਹੜਾ ਉਹ ਨਿਸਫਲ ਨਹੀਂ ਜਾਂਦਾ ਹੈ। ਸੋ ਐਸੀ ਸਿੱਖਿਆ ਰਾਜੇ ਨੇ ਦ੍ਰਿੜ ਕਰ ਲਈ। ਇਹ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਮਹਾਂਵਾਕ ਦੀ ਕੀਤੀ ਹੈ। ਦੇਖੋ ਕੈਸਾ ਹੈ ਮਹਾਰਾਜ ਜੀ ਉਪਦੇਸ਼ ਦੇ ਰਹੇ।
ਧਨਾਸਰੀ ਧਨਾਸਰੀ ਮਹੱਲਾ ਪੰਜਵਾ।
ਪੰਜਵੇਂ ਪਾਤਸ਼ਾਹ ਧਨਾਸਰੀ ਰਾਗਣੀ ਚ ਉਚਾਰਦੇ,
ਜਬ ਤੇ ਦਰਸ਼ਨ ਭੇਟੇ ਸਾਧੂ,
ਓ ਜਦੋਂ ਦੇ ਸਾਧੂ ਬਾਬਾ ਬੁੱਢਾ ਜੀ ਦੇ ਦਰਸ਼ਨ ਸਾਨੂੰ ਮਿਲੇ ਹੋਏ ਨੇ,
ਭਲੇ ਦਿਨ ਸੇ ਹੋਏ ਆਏ।
ਉਸ ਦਿਨ ਦੇ ਭਲੇ ਚੰਗੇ ਦਿਨ ਆ ਗਏ ਸਾਨੂੰ। ਸਾਡੇ ਘਰੋਂ ਸਾਡੇ ਮਹਿਲ ਗੰਗਾ ਜੀ ਤਰਸਦੇ ਸੀ, ਮੇਰੇ ਪੁੱਤਰ ਨਹੀਂ ਹੈ ਕੋਈ। ਜਿਸ ਵੇਲੇ ਤੇ ਕਰਮ ਚੜ੍ਹੀ ਕੋਠੇ ਤੇ, ਉਹ ਦੂਜੇ ਕੋਠੇ ਤੇ ਜਿੱਥੇ ਗੁਰੂ ਅਰਜਨ ਦੇਵ ਜੀ ਜਿਹੜੇ ਮਹਿਲਾਂ 'ਚ ਰਹਿੰਦੇ ਸੀ, ਉੱਧਰ ਮਾਤਾ ਗੰਗਾ ਰਹਿੰਦੀ ਸੀ। ਮਾਤਾ ਜੀ ਗੰਗਾ ਜੀ ਦੀ ਦਾਸੀ ਨੇ ਸੋਹਣੇ ਸੋਹਣੇ ਸੂਟ ਧੋ ਕੇ ਮਾਤਾ ਗੰਗਾ ਜੀ ਦੇ ਸੁੱਕਣੇ ਪਾਏ ਸੀ ਕੋਠੇ ਤੇ। ਕਰਮੋ ਜਠਾਣੀ ਭੀਤਰ ਸੀ, ਇਹਦੇ ਘਰ ਹੀ ਦੇਖ ਕੇ ਸੜ ਗਈ, ਦੇਖ ਕੇ ਸੜ ਗਈ।
ਤੇ ਉਦਾਸ ਜੀ ਹੋ ਗਈ। ਪਿਰਛੀਆ ਕਹਿੰਦਾ ਕੀ ਹੋ ਗਿਆ ਤੈਨੂੰ? ਕਹਿੰਦੀ ਹੋ ਗਿਆ ਸੁਆਹ, ਪਿਤਾ ਦੀ ਆਗਿਆ ਨਹੀਂ ਮੰਨੀ, ਹੁਣ ਤੁਰਿਆ ਫਿਰ। ਅੱਜ ਮੇਰੀ ਦਰਾਣੀ ਦੇ ਸੂਟ ਐ ਚਮਕਦੇ ਸੀ ਰੇਸ਼ਮ ਦੇ, ਜੇ ਮੈਂ ਤੇ ਤੂੰ ਗੁਰੂ ਹੁੰਦਾ ਮੈਂ ਵੀ ਇਸ ਤਰ੍ਹਾਂ ਕਰਦੀ। ਉਹਨੂੰ ਖੁਸ਼ ਕਰਨ ਵਾਸਤੇ ਪਿਰਛੀਆ ਕਹਿੰਦਾ ਕਰਮੋ ਤੂੰ ਇਉਂ ਕਿਉਂ ਕਰਦੀ ਆ? ਗੁਰੂ ਅਰਜਨ ਦੇਵ ਜੀ ਦੇ ਪੁੱਤਰ ਪਾਤਰ ਨਹੀਂ ਹੋਣਾ, ਤੇਰੇ ਪੁੱਤ ਨੇ ਗੁਰੂ ਬਣਨਾ, ਮਿਹਰਬਾਨ ਨਹੀਂ। ਉਹਨੂੰ ਖੁਸ਼ ਕਰਨ ਵਾਸਤੇ ਆਹ ਬਚਨ ਕਹੇ, ਉਹਨੂੰ ਧੀਰਜ ਦੇਣ ਵਾਸਤੇ। ਕਰਮੋ ਦੀ ਦਾਸੀ ਨੇ ਦੱਸ ਦਿੱਤਾ ਮਾਤਾ ਗੰਗਾ ਜੀ ਨੂੰ ਆ ਕੇ ਕਿ ਅੱਜ ਪਿਰਛੀਆ ਐਂ ਕਹਿੰਦਾ ਸੀ। ਮਾਤਾ ਉਦੋਂ ਵੀ ਉਦਾਸ ਹੋ ਗਈ ਵੀ ਮੇਰੇ ਪੁੱਤ। ਤੇ ਜਿਸ ਵੇਲੇ ਮਾਤਾ ਜੀ ਗਏ ਬਾਬਾ ਬੁੱਢਾ ਜੀ ਦੇ ਪਾਸ, ਕਾਹਤੇ ਗਏ ਸੀ? ਪੁੱਤਰ ਦੀ ਇੱਛਾ ਧਾਰ ਕੇ ਗਏ ਸੀ। ਪਹਿਲੀ ਗੇੜ ਦੇਖ ਲਓ ਦਾਸੀਆਂ ਲੈ ਕੇ ਗਏ, ਉਦੋਂ ਭਾਜੜ ਪਈ ਗੁਰੂ ਕਿਆਂ ਨੂੰ ਇਹ ਬਚਨ ਕਹਤੇ, ਭਗਤ ਮੁਖੇ ਤੇ ਬੋਲਦੇ ਸੇ ਬਚਨ ਹੋਵੰਦੇ, ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਣਨਦੇ। ਜਦੋਂ ਦੁਬਾਰਾ ਆਪ ਸੋਹਣੇ ਪ੍ਰਸਾਦੇ ਪਕਾ ਕੇ ਮੱਸੇ ਨਾਲ ਗੰਢਾ ਤੇ ਨਾਲ ਲੈ ਕੇ ਗਏ, ਫਿਰ ਦੇਖ ਲਓ ਬਾਬਾ ਬੁੱਢਾ ਜੀ ਕਹਿੰਦੇ ਮਾਤਾ ਜੀ ਪੁੱਤਰ ਦੀ ਭੁੱਖ ਦਾ ਜਿਹੜਾ ਦੁੱਖ ਹੁੰਦਾ ਮਾਂ ਨੂੰ ਹੀ ਹੁੰਦਾ ਹੈ। ਬੜੇ ਬੈਠ ਕੇ ਲਿਆ ਆਪਦੇ ਸਿਰ ਤੋਂ ਨਾ ਇਹ ਤੇ ਮਿੱਸੇ ਪ੍ਰਸਾਦੇ ਨਾਲ ਦਹੀਂ ਗੰਢਾ ਥੇਲੀ ਤੇ ਰੱਖ ਕੇ ਗੰਢਾ। ਕੀ ਕਹਿੰਦੇ ਬਾਬਾ ਜੀ? ਮਾਤਾ ਜੀ ਗੁਰੂ ਘਰ ਪ੍ਰਗਟ ਐਸੇ ਸਾਹਿਬਜ਼ਾਦੇ ਹੋਣਗੇ, ਤੁਰਕਾਂ ਦੇ ਐ ਸਿਰ ਭੰਨਣਗੇ ਜਿਵੇਂ ਅਸੀਂ ਗੰਢਾ ਭੰਨਿਆ ਹੈ।
ਵਾਹਿ।
ਮਿਲ ਗਿਆ ਬਾਹਰ।
ਜਗਾਰੇ ਗਜਾਵੇ ਨਿਹਾਲ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਹਾਂ ਤੇ ਬੜੇ ਖੁਸ਼। ਭਾਵ ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋਇ ਆਏ। ਮਹਾਰਾਜ ਕਹਿੰਦੇ ਜਦੋਂ ਦੇ ਸੂ ਬਾਬਾ ਬੁੱਢਾ ਸੀ ਜੈਸਾ ਵੀ ਕੋਈ ਸਾਧੂ ਹੋਊਗਾ। ਬਾਬਾ ਬੁੱਢਾ ਜੇ ਗੁਰੂ ਘਰੋਂ ਤਿਲਕ ਦਿੰਦੇ ਰਹੇ ਭਾਈ ਰਾਮ ਕੌਰ ਜੀ ਦਸਵੇਂ ਪਾਤਸ਼ਾਹ ਤੱਕ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋਇ ਆਏ। ਮਾਤਾ ਸੌਤਰੀ ਬਣ ਗਈ, ਔਤਰੀ ਸੀ ਨਹੀਂ ਤਾਂ। ਹੋ ਗਏ ਅਰਥ। ਜਬ ਤੇ ਦਰਸ਼ਨ ਭੇਟੇ ਸਾਧੂ ਸਾਰੀਆਂ ਸੰਗਤਾਂ ਨੂੰ, ਗੁਰਸਿੱਖਾਂ ਨੂੰ, ਗੁਰੂ ਨਾਨਕ ਨਾਮ ਲੇਵਾ ਪ੍ਰੇਮੀਆਂ ਨੂੰ ਜਦੋਂ ਸਾਧੂ ਦੇ ਦਰਸ਼ਨ ਹੁੰਦੇ ਆ, ਉਹਨਾਂ ਦੇ ਭਲੇ ਚੰਗੇ ਦਿਨ ਆ ਜਾਂਦੇ ਆ। ਉਹ ਕਿਹੜੇ ਦਿਨ?
ਮਹਾ ਆਨੰਦ ਸਦਾ ਕਰ ਕੀਰਤਨ।
ਉਹਨਾਂ ਨੂੰ ਬਹੁਤ ਹੀ ਆਨੰਦ ਹੁੰਦਾ ਹੈ ਪ੍ਰਾਪਤ। ਭਲੇ ਦਿਨ ਇਹੀ ਨੇ, ਉਹਨਾਂ ਨੂੰ ਬੜਾ ਮਹਾ ਆਨੰਦ, ਬ੍ਰਹਮਾਨੰਦ, ਸਰਬਨਾਨੰਦ, ਮੰਨਣ ਦਾ ਆਨੰਦ, ਇਹ ਸਾਰੇ ਆਨੰਦ ਪ੍ਰਾਪਤ ਹੁੰਦੇ ਆ। ਕਿਉਂ? ਸਾਧੂ ਸਦਾ ਕਰ ਕੀਰਤਨ। ਸਾਧੂ ਕੀ ਕਰਦੇ ਆ? ਸਦਾ ਕੀਰਤਨ ਵਾਹਿਗੁਰੂ ਦਾ ਜਸ ਕਰਦੇ ਰਹਿੰਦੇ ਆ। ਜਿਹੜਾ ਜਾਊ ਉੱਥੇ ਨਿੰਦਾ ਚੁਗਲੀ ਤਾਂ ਨਹੀਂ ਸੁਣਨੀ, ਸਦਾ ਕੀਰਤਨ ਹੁੰਦਾ ਹੈ।
ਪੁਰਖ ਵਿਧਾਤਾ ਪਾਏ।
ਫਿਰ ਉਹ ਸੰਤ ਸਾਧੂਆਂ ਦੇ ਆਸਰੇ ਨਾਲ ਪੁਰਖ ਵਿਧਾਤਾ ਪਾਏ। ਵਿਧਾਤਾ ਹੁੰਦਾ ਜੋ ਕਰਮਾਂ ਅਨੁਸਾਰ ਫਲ ਦਿੰਦਾ ਹੈ। ਉਹ ਕੌਣ ਹੈ? ਵਾਹਿਗੁਰੂ। ਉਹ ਪੂਰਨ ਪੁਰਖ, ਉਹਨਾਂ ਨੂੰ ਪਾ ਲਈਦਾ ਹੈ ਜਦੋਂ ਦਰਸ਼ਨ ਹੋਣ ਸਾਧੂਆਂ ਦੇ।
ਅਬ ਮੋਹਿ ਰਾਮ ਜਸੋ ਮਨ ਗਾਇਓ।
ਅਬ ਮੋਹੇ, ਮਹਾਰਾਜ ਕਹਿੰਦੇ ਅਬ ਹੁਣ ਭਾਈ ਅਸੀਂ ਤਾਂ ਰਾਮ ਪਰਮੇਸ਼ਰ ਦੇ ਜਸ ਨੂੰ ਗਾਇਆ ਹੈ।
ਭਇਓ ਪ੍ਰਗਾਸ ਸਦਾ ਸੁਖ ਮਨ ਮਹਿ।
ਹਾਂ, ਨਾਮ ਜਪਣ ਦਾ ਕੀ ਹੋਇਆ? ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ ਔਰ ਮਨ ਦੇ ਅੰਦਰ ਬ੍ਰਹਮਾਨੰਦ ਸੁਖ ਪ੍ਰਾਪਤ ਹੋਇਆ ਹੈ।
ਸਤਿਗੁਰ ਪੂਰਾ ਪਾਇਓ।
ਇਹ ਕਿਵੇਂ ਪੂਰਨ ਸਤਿਗੁਰੂ ਪਾ ਲਏ ਨੇ। ਸਤਿਗੁਰੂ ਰਹਿੰਦੇ ਕਿੱਥੇ ਨੇ? ਸੰਤਾਂ ਕੋਲ ਹੀ ਰਹਿੰਦੇ ਨੇ ਔਰ ਸੰਤ ਗੁਰੂ ਕੋਲੇ ਰਹਿੰਦੇ ਹੈ। ਸੰਤ ਰਾਮ ਮੈਂ ਭੇਦ ਕਛ ਨਾਹੀ, ਭੇਦ ਨਹੀਂ ਹੈ।
ਰਹਾਉ।
ਰਹਾਉ ਸਾਈ ਦੇ ਕੇ ਕਹਿੰਦੇ ਆ,
ਗੁਣ ਨਿਧਾਨ ਰਿਦ ਭੀਤਰ ਵਸਿਆ।
ਹਾਂ ਭਲੇ ਦਿਨ ਐਵੇਂ ਨਹੀਂ ਆਏ, ਜੋ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਹੈ। ਹੈਂ, ਮਨ ਭੀਤਰ ਰਿੱਧ ਭੀਤਰ, ਮਨ ਭੀਤਰ ਰਿੱਧ, ਅੱਛਾ ਮੂੰਹ ਬੰਦ ਕਰਦਾ, ਮੈਨੂੰ ਸੁਣਦਾ ਨਹੀਂ, ਮੂੰਹ ਕਰਦਾ ਆਵਾਜ਼ ਨੂੰ ਤਾਂ ਤੂੰ ਕੰਨਾਂ ਵੱਲ ਨੂੰ ਲੈ ਜਾਂਦਾ, ਮੂੰਹ ਤੇ ਲਾ ਕੇ ਆਵਾਜ਼ ਮੈਨੂੰ ਵੱਲ।
ਰਿਦ ਭੀਤਰ, ਹਾਂਜੀ, ਰਿਦ ਭੀਤਰ ਜੀ। ਗੁਣ ਨਿਧਾਨ ਰਿਦ ਭੀਤਰ ਵਸਿਆ।
ਹਾਂ, ਭਲੇ ਦਿਨ ਕਿਵੇਂ ਆਏ ਨੇ? ਗੁਣਾਂ ਦਾ ਖਜ਼ਾਨਾ ਵਾਹਿਗੁਰੂ ਹਿਰਦੇ 'ਚ ਅੱਗੇ ਵੀ ਵਸਦਾ ਹੀ ਸੀ, ਸਾਖਿਆਤ ਹੋ ਕੇ ਵਸਿਆ ਹੈ।
ਤਾ ਦੂਖ ਭਰਮ ਭਉ ਭਾਗਾ।
ਫੇਰ ਕੀ ਹੋਇਆ? ਜੰਮਣ ਮਰਨ ਦਾ ਦੁੱਖ, ਭੇਦ ਭਰਮ ਕਰਤੱਤ ਭਰਮ ਪੁੰਨ ਸੰਗ ਭਰਮ ਵਿਕਾਰ, ਬ੍ਰਹਮ ਮਿੱਤਰ ਜਗ ਸਤਕਰ ਪੰਚੋ ਭਰਮ ਸੰਸਾਰ। ਇਹ ਪੰਜ ਭਰਮ ਸੀ ਜਿਹੜੇ ਨਾ, ਪੰਜ ਤਰ੍ਹਾਂ ਦਾ ਭਰਮ ਵੀ ਭੱਜ ਗਿਆ ਤੇ ਭੈ ਵੀ ਚੱਕਿਆ ਗਿਆ।
ਭਈ ਪ੍ਰਾਪਤ ਵਸਤ ਅਗੋਚਰ।
ਹੋਰ ਕੀ ਮਿਲਿਆ ਹੈ?
ਅਗੋਚਰ ਵਸਤੂ ਮਿਲ ਗਈ। ਅਗੋਚਰ ਹੁੰਦਾ ਜਿੱਥੇ ਇੰਦਰੀਆਂ ਨਾ ਪਹੁੰਚ ਸਕਣ, ਜਿੱਥੇ ਮਨ ਦੀ ਵੀ ਪਹੁੰਚ ਨਾ ਹੋਵੇ। ਇੰਦਰੀਆਂ ਪਿਆ ਅਰਥਾ ਅਰਥਾ ਮਨ ਮਨ ਬੁੱਧੀ ਬਧੇਰ ਆਤਮਾ ਪਰਾ, ਜਿਹੜੀ ਆਤਮਾ ਆਨੰਦ ਸੀ ਨਾ, ਉਹ ਵਸਤੂ ਪ੍ਰਾਪਤ ਹੋ ਗਈ।
ਰਾਮ ਨਾਮ ਮਨ ਲਾਗਾ।
ਹਾਂ, ਰਾਮ ਦੇ ਨਾਮ ਵਿੱਚ ਪ੍ਰੇਮ ਲੱਗ ਗਿਆ ਹੈ।
ਚਿੰਤ ਅਚਿੰਤਾ ਸੋਚ ਅਸੋਚਾ।
ਹਾਂ, ਉਹ ਵਸਤੂ ਪ੍ਰਾਪਤ ਹੋ ਗਈ ਜਦੋਂ ਆਤਮਾ ਆਨੰਦ, ਤਾਂ ਫਿਰ ਹੋਰ ਕੀ ਲਾਭ ਹੋਇਆ? ਕਹਿੰਦੇ ਚਿੰਤ ਅਚਿੰਤਾ, ਚਿੰਤ ਅਚਿੰਤਾ ਸਗਲੀ ਗਈ, ਪ੍ਰਭੂ ਨਾਨਕ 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 ਮਈ। ਜਿਹੜੀ ਚਿੰਤਾ ਸੀ ਉਹ ਹਟ ਗਈ, ਉਸ ਦੇ ਥਾਂ ਅਚਿੰਤ ਪਦਵੀ ਪ੍ਰਾਪਤ ਹੋ ਗਈ। ਚਿੰਤ ਅਚਿੰਤਾ ਸੋਚ ਅਸੋਚਾ, ਜਿੱਥੇ ਸੋਚ ਸੀਗੀ ਹਰ ਵੇਲੇ ਸੋਚੀ ਜਾਂਦਾ ਸੀ, ਉਹ ਸੋਚ ਪਦਵੀ ਪ੍ਰਾਪਤ ਹੋਈ।
ਸੋਚ ਅਸੋਚਾ।
ਸੋਚਾਂ ਹੀ ਚੱਕ ਕੇ ਵਿਚਾਰਾਂ ਚੱਕੀਆਂ ਗਈਆਂ।
ਸੋਗ ਲੋਭ ਮੋਹ ਥਾਕਾ।
ਹਾਂ, ਸੋਗ ਵਿਛੜੇ ਦਾ ਤੇ ਮੋਹ, ਲੋਭ ਪਦਾਰਥਾਂ ਦਾ ਤੇ ਮੋਹ, ਇਹ ਥੱਕ ਗਏ, ਇਹ ਵੀ ਖਤਮ ਹੋ ਗਏ। ਇਹ ਇਹ ਲਾਭ ਹੋਇਆ।
ਹਉਮੈ ਰੋਗ ਮਿਟੇ ਕਿਰਪਾ ਤੇ।
ਹਾਂ,
ਹਉਮੈ ਰੋਗ ਮਿਟੇ ਕਿਰਪਾ ਤੇ।
ਆ ਇੱਕ ਹੋਰ ਸਭ ਤੋਂ ਵੱਡਾ ਰੋਗ ਆ ਹਉਮੈ ਦਾ, ਇਹ ਵੀ ਉਹਨਾਂ ਸੰਤਾਂ ਦੀ ਕਿਰਪਾ ਕਰਕੇ ਮਿਟ ਗਏ, ਹਉਮੈ ਦੇ ਰੋਗ ਵੀ ਚੱਕੇ ਗਏ।
ਜਮ ਤੇ ਭਏ ਬਿਬਾਕਾ।
ਫੇਰ ਕੀ ਹੋਇਆ? ਜਮ ਤੋਂ ਵਿਵਾਕ ਨਿਰਭੈ ਹੋ ਗਏ। ਨਹੀਂ ਤਾਂ ਜਮ ਦਾ ਡਰ ਨੇ ਮਾਰ ਲਏ ਕਿ ਸਾਡੀ ਸੰਘੀ ਪਕੜੇਗਾ, ਜਮ ਤੋਂ ਨਿਰਭੈ ਹੋ ਗਏ।
ਗੁਰ ਕੀ ਟਹਿਲ ਗੁਰੂ ਕੀ ਸੇਵਾ।
ਹੁਣ ਕੀ ਕਰਦੇ ਆ? ਜਿੰਨਾ ਚਿਰ ਜ਼ਿੰਦਗੀ ਆ, ਗੁਰ ਕੀ ਟਹਿਲ ਗੁਰੂ ਕੀ ਸੇਵਾ। ਸੇਵਾ ਤੇ ਟਹਿਲ 'ਚ ਕੀ ਫਰਕ ਹੈ? ਟਹਿਲ ਹੈ ਗੁਰੂ ਦੀ ਚਰਨ ਚਾਪੀ ਕਰਨੀ, ਗੁਰੂ ਨੂੰ ਇਸ਼ਨਾਨ ਕਰਾਉਣਾ, ਗੁਰੂ ਦੇ ਵਸਤਰ ਧੋਣੇ, ਇਹ ਹੈ। ਔਰ ਸੇਵਾ ਹੈ ਉਹਦੀ ਭਗਤੀ ਕਰਨੀ, ਉਹਦਾ ਧਿਆਨ ਧਾਰ ਕੇ ਬੈਠਣਾ, ਸੇਵਨ ਕਰਨਾ, ਉਹਦੀ ਉਪਾਸਨਾ ਉਪਾਸਨਾ ਹੈਂ, ਗੁਰੂ ਦੀ ਹੋਈ ਟਹਿਲ ਕਰਨੀ, ਗੁਰੂ ਦੀ ਹੋਈ ਭਗਤੀ ਕਰਨੀ, ਪੂਜਨ ਗੁਰੂ ਕਾ।
ਗੁਰ ਕੀ ਆਗਿਆ ਭਾਣੀ।
ਔਰ ਗੁਰੂ ਦੀ ਜਿਹੜੀ ਆਗਿਆ ਹੈ, ਜੋ ਗੁਰੂ ਆਗਿਆ ਦੇਵੇ ਉਹੀ ਭਾਣੀ ਚੰਗੀ ਲੱਗਦੀ ਹੈ। ਹੁਣ
ਕਹੋ ਨਾਨਕ ਜਿਨ ਜਮ ਤੇ ਕਾਢੇ,
ਕਿਉਂ ਇਹ ਕਾਹਤੇ ਚੰਗੀ ਲੱਗਦੀ ਹੈ ਗੁਰੂ ਕਿਸੇ ਟਹਿਲ ਸੇਵਾ? ਜਿਸ ਗੁਰੂਆਂ ਨੇ ਸਾਨੂੰ ਜਮ ਦੇ ਜੰਜਾਲ ਵਿੱਚੋਂ ਕੱਢ ਲਿਆ ਹੈ,
ਤਿਸ ਗੁਰ ਕੈ ਕੁਰਬਾਣੀ।
ਉਸ ਗੁਰੂ ਤੋਂ ਭਾਈ ਕੁਰਬਾਨ ਬਲਿਹਾਰ ਜਾਈਏ। ਸਾਧੂ ਮਹਾਤਮਾ ਦੀ ਜਿਹੜੀ ਸੰਗਤ ਹੈ, ਉਸ ਵੇਲੇ ਉਹ ਭਲੇ ਦਿਨ ਸੁਦਨ ਆਏ, ਉਹ ਉਹ ਭਲੇ ਦਿਨ ਸਮਝ ਲਓ ਆ ਗਏ ਜਦੋਂ ਕਿਸੇ sadhu sant ਦੇ ਦਰਸ਼ਨ ਹੁੰਦੇ ਆ। ਕਿਉਂ? ਉੱਥੇ ਨਿੰਦਿਆ ਚੁਗਲੀ, ਜੇ ਨਿੰਦਿਆ ਚੁਗਲੀ ਹੈ ਤਾਂ ਫਿਰ ਉਹ ਉਹ sadhu sant ਨੂੰ ਕਲੰਕ ਹੈ। ਕਿਉਂ ਕਰੇ ਉਹ ਕਿਸੇ ਦੀ sadhu ਸੰਤ? ਜੇ ਨਿੰਦਿਆ ਉਦੋਂ ਕਰਦਾ ਜਦ ਕਿਸੇ ਦੇ ਔਗਣ ਦੀਂਹਦੇ ਹੈ।
ਤੇ sadhu ਜੇ ਕਿਸੇ ਦੇ ਔਗਣ ਦੇਖੂਗਾ ਤਾਂ ਉਹਦੀ ਨਿੰਦਿਆ ਨੂੰ ਜੀ ਕਰਦਾ, ਦੇਖੋ ਹੀ ਨਾ, ਦੇਖ ਔਗਣ ਬਈ ਕਦੇ ਦੇਖਣੇ ਕਿਉਂ। ਉਹ sadhu ਨੇ ਜਿਹੜੇ ਉਹ ਹਰ ਵੇਲੇ ਭਜਨ ਸਿਮਰਨ ਕਰਦੇ ਆ, ਜਿਹੜੇ ਉਹਨਾਂ ਕੋਲੇ ਆਉਣ ਉਹਨਾਂ ਦਾ ਵੀ ਬਿਰਤੀ ਉੱਥੇ ਲੱਗਦੀ ਹੈ, ਸਮਝੋ ਉਹਨਾਂ ਦੇ ਵੀ ਭਲੇ ਦਿਨ ਹਨ। ਤੇ ਐਸਾ ਮਹਾਂਵਾਕ ਮਹਾਰਾਜ ਜੀ ਨੇ ਇਹ ਹਰਿਮੰਦਰ ਸਾਹਿਬ ਤੇ ਕਹਾ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਹਾਂਜੀ।
ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ।
ਕੁਰਬਾਨ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰਾਥ ਅਗਮ ਪੁਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਪਿਆਨ।
ਹੇ ਦਇਆਲ ਪ੍ਰਾਣ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਅਗਮ ਪੂਰਨ ਮੋਹਿ ਮਾਇਆ ਧਾਰ। ਨਾਨਕ ਪਾਰ ਉਤਾਰ।
ਹੇ ਅਚੁਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ,
ਅਬਿਨਾਸੀ ਅਗਨਾਸ, ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ,
ਹੈ ਪੀ ਹੋਵਨ ਹਾਰ,
ਹੇ ਸੰਤਾ ਕੈ ਸਦਾ
ਹੇ ਸੰਤਾ ਕੇ ਸਦਾ ਸੰਗ,
ਨਿਧਾਰਾ ਆਧਾਰ।
ਹੇ ਠਾਕੁਰ ਹੋ
ਹਉ ਦਾਸ ਰੋ ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ, ਰਾਖੋ
ਦੀਜੈ ਨਾਮ ਦਾਨ ਰਾਖੋ ਹੀਐ ਪਰੋਏ।
ਆਏ ਪ੍ਰਭ ਸਰਨਾਗਤੀ,
ਕਿਰਪਾ ਨਿਧ ਦਇਆਲ,
ਏਕ ਅੱਖਰ ਹਰ ਮਨ ਵਸਤ,
ਨਾਨਕ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਉਤਰੇ ਪਾਰ,
ਜੋ ਸਰਦਾ ਕਰ ਸੇਵਦੇ।
ਗੁਰ ਪਾਰ ਉਤਾਰਨ ਹਾਰ।